ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਨਗਰ ਪੰਚਾਇਤ ਜਿਹੜੀ ਨਰੋਟ ਜੈਮਲ ਸਿੰਘ ਹੈਗੀ ਆ। ਦੱਸ ਦਈਏ ਕਿ ਇੱਥੇ ਜਿਹੜੇ ਆ ਚੁਣਾਵ ਜਿਹੜੇ ਆ ਉਹਨਾਂ ਦਾ ਦੌਰ ਸ਼ੁਰੂ ਹੋ ਚੁੱਕਿਆ। ਦੱਸ ਦਈਏ ਕਿ ਅੱਜ ਜਿਹੜੀ ਬਾਰਾਂ ਤਰੀਕ ਸੀਗੀ, ਆਖਰੀ ਤਰੀਕ ਸੀਗੀ, ਜਿਸ ਦਿਨ ਜਿਹੜੇ ਨਾਮਕਰਨ ਪੱਤਰ ਜਿਹੜੇ ਕੈਂਡੀਡੇਟ ਜਿਹੜੇ ਸੀਗੇ, ਚਾਹੇ ਕਿਸੇ ਵੀ ਪਾਰਟੀ ਦਾ ਹੋਏ, ਉਹਨਾਂ ਵੱਲੋਂ ਦਾਖਲ ਕਰਵਾਉਣੇ ਸੀਗੇ, ਚਾਹੇ ਆਮ ਆਦਮੀ ਪਾਰਟੀ ਦਾ ਹੋਏ, ਚਾਹੇ ਬੀਜੇਪੀ ਦਾ ਹੋਏ, ਚਾਹੇ ਕਾਂਗਰਸ ਦਾ। ਤਿੰਨੇ ਹੀ ਜਿਹੜੀਆਂ ਪਾਰਟੀਆਂ ਇੱਥੇ ਹੁੰਮ ਹੁਮਾ ਕੇ ਪਹੁੰਚੀਆਂ ਆਪਣੇ ਨਾਮਕਰਨ ਪੱਤਰ ਦਾਖਲ ਕਰਾਉਣ ਲਈ ਵਾਸਤੇ। ਤਸਵੀਰਾਂ ਦਿਖਾ ਰਹੇ ਹਾਂ, ਇਸ ਸਮੇਂ ਮੌਕੇ ਤੇ ਖੜ੍ਹੇ ਹਾਂ। ਇਹ ਜਗ੍ਹਾ ਹੈਗੀ ਆ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਦਾ ਦਫ਼ਤਰ ਹੈਗਾ, ਜਿੱਥੇ ਜਿਹੜੇ ਕਾਗਜ਼ ਪੱਤਰ ਜਿਹੜੇ ਆ ਇਹਨਾਂ ਦੇ ਦਾਖਲ ਕੀਤੇ ਜਾ ਰਹੇ ਨੇ, ਅਫਸਰਾਂ ਵੱਲੋਂ ਇਹ ਲਏ ਜਾ ਰਹੇ ਨੇ। ਤਸਵੀਰਾਂ ਸਾਫ਼ ਨੇ। ਦੂਸਰੇ ਪਾਸੇ ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾ ਰਹੇ, ਉਹ ਤਸਵੀਰਾਂ ਹੈਗੀਆਂ ਜਿਹਦੇ ਵਿੱਚ ਤਿੰਨੇ ਪਾਰਟੀਆਂ ਜਿਹੜੀਆਂ ਹੁੰਮ ਹੁਮਾ ਕੇ ਜਿਹੜੀਆਂ ਪਹੁੰਚ ਰਹੀਆਂ ਆਪਣੇ ਜਿਹੜੇ ਨਾਮਕਰਨ ਪੱਤਰ ਭਰਨ ਦੇ ਲਈ। ਪਰ ਗੱਲ ਇੱਥੇ ਜ਼ਰੂਰ ਕਰਾਂਗੇ, ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿਹੜੀ ਸਰਕਾਰ ਸੀਗੀ ਕਾਂਗਰਸ ਦੀ ਸੀਗੀ, ਉਸ ਟਾਈਮ ਤੇ ਇੱਥੇ ਜਿਹੜਾ ਇਲੈਕਸ਼ਨ ਹੋਏ ਸੀਗੇ ਤੇ ਗਿਆਰਾਂ ਦੇ ਗਿਆਰਾਂ ਜਿਹੜੇ ਐਮ ਸੀ ਸੀਗੇ ਕਾਂਗਰਸ ਪਾਰਟੀ ਦੇ ਜਿਹੜੇ ਜਿੱਤੇ ਸੀਗੇ। ਪਰ ਹੁਣ ਜਿਹੜੀ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਆ, ਹੁਣ ਜੇ ਗੱਲ ਕਰੀਏ ਤਾਂ ਤਿੰਨੇ ਪਾਰਟੀਆਂ ਜਿਹੜੀਆਂ ਦਾਅਵਾ ਕਰ ਰਹੀਆਂ ਕਿ ਜਿਹੜੀ ਜਿੱਤ ਬੀਜੇਪੀ ਹੋਏ, ਉਹ ਕਹਿ ਰਹੇ ਆਪਾਂ ਜਿੱਤ ਜਿਹੜੀ ਗਿਆਰਾਂ ਦੇ ਗਿਆਰਾਂ ਸੀਟਾਂ ਦੇ ਜਿੱਤ ਪ੍ਰਾਪਤ ਕਰਾਂਗੇ। ਕਾਂਗਰਸ ਕਹਿ ਰਹੀ ਹੈ ਕਿ ਹਾਂ, ਅਸੀਂ ਜਿਹੜੀ ਜਿੱਤ ਪ੍ਰਾਪਤ ਕਰਾਂਗੇ। ਜਿਹੜੀ ਆਪ ਹੈਗੀ ਆ ਉਹ ਕਹਿ ਰਹੇ ਆਪਾਂ ਜਿੱਤ ਪ੍ਰਾਪਤ ਕਰਾਂ। ਪਰ ਦੇਖਣਾ ਹੋਏਗਾ ਕਿ ਜਿਹੜੇ ਲੋਕ ਹੈਗੇ ਨੇ ਆਪਣਾ ਮਤ ਕਿਸ ਨੂੰ ਦਿੰਦੇ ਤੇ ਕਿਸ ਦੇ ਸਿਰ ਤੇ ਜਿਹੜਾ ਸਿਹਰਾ ਸਜਾਉਂਦੇ ਨੇ। ਗੱਲਬਾਤ ਵੀ ਸੁਣਾਵਾਂਗੇ ਕੁਝ ਲੋਕਾਂ ਨਾਲ, ਕੁਝ ਨੇਤਾਵਾਂ ਨਾਲ ਕੀਤੀ ਹੋਈ, ਕੀ ਕਹਿਣਾ ਚਾਹੁੰਦੇ ਨੇ ਇਸ ਸਾਰੇ ਮਾਮਲੇ ਸੰਬੰਧੀ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਦੀਕਸ਼ਾ ਠਾਕੁਰ ਹੈ।
ਤੁਸੀਂ ਕਮੇਟੀ ਦੇ ਪ੍ਰਧਾਨ ਵੀ ਰਹੇ ਹੋ, ਦੁਬਾਰਾ ਇਲੈਕਸ਼ਨ ਆ ਗਏ ਨੇ, ਅੱਜ ਜਿਹੜਾ ਨਾਮਕਰਨ ਪੱਤਰ ਵੀ ਭਰੇ ਗਏ, ਕੀ ਲੱਗਦਾ ਅੱਗੇ ਜਿਹੜਾ ਟਾਈਮ ਹੈਗਾ ਇਲੈਕਸ਼ਨ ਹੋਣੇ ਨੇ, ਕਿੱਦਾਂ ਦਾ ਰਹੇਗਾ ਲੋਕਾਂ ਦਾ ਜਿਹੜਾ ਮਤ ਦਾ ਪ੍ਰਯੋਗ?
ਹਾਂਜੀ। ਸਾਰਿਆਂ ਤੋਂ ਪਹਿਲਾਂ ਤਾਂ ਮੈਂ ਜਿਹੜੇ ਅੱਜ ਗਿਆਰਾਂ ਕੈਂਡੀਡੇਟ ਨੇ ਐਪਲੀਕੇਸ਼ਨਸ ਲਗਾਈ ਹੈ, ਉਹਨਾਂ ਨੂੰ ਮੈਂ ਆਪਣੇ ਵੱਲੋਂ ਵਧਾਈ ਦਿੰਦੀ ਹਾਂ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਦੋ ਹਜ਼ਾਰ ਸਤਾਰਾਂ ਵਿੱਚ ਵੀ ਕਮੇਟੀ ਵਿੱਚ ਗਿਆਰਾਂ ਸੀਟਾਂ 'ਤੇ ਕਾਂਗਰਸ ਦਾ ਕਬਜ਼ਾ ਰਿਹਾ ਸੀ ਅਤੇ ਇਸ ਵਾਰ ਵੀ ਇਤਿਹਾਸ ਦੁਬਾਰਾ ਦੁਹਰਾਇਆ ਜਾਏਗਾ। ਇਸ ਵਾਰ ਵੀ ਗਿਆਰਾਂ ਦੀਆਂ ਜਿਹੜੀਆਂ ਗਿਆਰਾਂ ਸੀਟਾਂ ਨੇ, ਉਹ ਕਾਂਗਰਸ ਪਾਰਟੀ ਦੇ ਹੱਕ ਵਿੱਚ ਆਉਣਗੀਆਂ।
ਪਰ ਕਹਿ ਸਕਦੇ ਹਾਂ ਵੀ ਉਸ ਟਾਈਮ 'ਤੇ ਕਾਂਗਰਸ ਦੀ ਸਰਕਾਰ ਵੀ ਸੀਗੀ, ਬਿਲਕੁਲ ਤੁਹਾਨੂੰ ਗਿਆਰਾਂ ਸੀਟਾਂ ਦੀਆਂ ਜਿਹੜੀਆਂ ਗਿਆਰਾਂ ਮਿਲੀਆਂ ਸੀ, ਪਰ ਹੁਣ ਓਪੋਜਿਟ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਉਹਨਾਂ ਦਾ ਵੀ ਦਾਅਵਾ ਕੀਤਾ ਜਿਹੜਾ ਇਸ ਵਾਰੀ ਗਿਆਰਾਂ ਸੀਟਾਂ ਸਾਡੀਆਂ ਨੇ, ਜਦਕਿ ਬੀਜੇਪੀ ਵੀ ਕਹਿ ਰਹੀ ਹੈ ਗਿਆਰਾਂ ਸੀਟਾਂ ਸਾਡੀਆਂ, ਫਿਰ ਤੁਹਾਨੂੰ ਹੀ ਕਿਉਂ ਲੋਕ ਵੋਟ ਪਾਉਣਗੇ?
ਹਾਂਜੀ। ਦੇਖੋ, ਅਸੀਂ ਪੰਜ ਸਾਲ ਲੋਕਾਂ ਵਿੱਚ ਜਾ ਕੇ ਜਿਹੜੀ ਲੋਕਾਂ ਦੀ ਮੁਸ਼ਕਿਲਾਂ ਸੀ, ਜਿਹੜੀ ਉਹਨਾਂ ਦੇ ਸਮੱਸਿਆਵਾਂ ਸੀ, ਉਹਨਾਂ ਦਾ ਹੱਲ ਕੀਤਾ। ਪੰਜ ਸਾਲ ਅਸੀਂ ਵਿਕਾਸ ਕਾਰਜ ਕਰਵਾਏ ਨੇ ਨਰੋਟ ਜੈਮਲ ਸਿੰਘ ਵਿੱਚ। ਜਿੱਦਾਂ ਕਿ ਸਾਡੇ ਵਿ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਦਾ ਕਹਿਣਾ ਸੀ ਕਿ ਅਸੀਂ ਨਰੋਟ ਜੈਮਲ ਸਿੰਘ ਨੂੰ ਇੱਕ ਵਧੀਆ ਮਾਡਲ ਬਣਾਉਣਾ ਹੈ, ਔਰ ਅਸੀਂ ਪੂਰੀ ਕੋਸ਼ਿਸ਼ ਕੀਤੀ ਹੈ, ਨਰੋਟ ਜੈਮਲ ਸਿੰਘ ਨੂੰ ਵਧੀਆ ਮਾਡਲ ਅਸੀਂ ਬਣਾਇਆ ਹੈ। ਅਸੀਂ ਆਪਣੇ ਜਿਹੜੇ ਵਿਕਾਸ ਕਾਰਜ ਕਰਵਾਏ ਨੇ, ਅਸੀਂ ਉਹਨਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਜਾਣਾ ਹੈ, ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਜਿੰਨਾ ਨਗਰ ਵਾ- ਨਰੋਟ ਵਾਸੀਆਂ ਨੇ ਜਿੰਨਾ ਸਹਿਯੋਗ ਸਾਨੂੰ ਦੋ ਹਜ਼ਾਰ ਸਤਾਰਾਂ ਵਿੱਚ ਦਿੱਤਾ ਸੀ, ਓਨਾ ਹੀ ਸਹਿਯੋਗ ਉਹ ਇਸ ਵਾਰ ਫੇਰ ਸਾਨੂੰ ਦੇਣਗੇ ਔਰ ਅਸੀਂ ਦੁਬਾਰਾ ਗਿਆਰਾਂ ਦੀਆਂ ਜਿਹੜੀਆਂ ਗਿਆਰਾਂ ਸੀਟਾਂ ਨੇ ਜਿੱਤ ਕੇ ਐਮ ਐਲ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਦੀ ਝੋਲੀ ਵਿੱਚ ਪਾਵਾਂਗੇ।